ਮੋਗਾ ਦੇ ਇੰਪਰੂਵਮੈਂਟ ਟਰਸਟ ਵਿੱਚ ਲੱਗੇ ਮੇਲੇ ਨੂੰ ਰੋਕਣ ਲਈ ਅੱਜ ਇੱਕ ਨਿਹੰਗ ਸਿੰਘ BSNL exchange Dussehra ground Moga ਦੇ ਟਾਵਰ ਤੇ ਚੜ੍ਹ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਨਿਹੰਗ ਕਰਮਜੀਤ ਸਿੰਘ ਪੁੱਤਰ ਲਾਲ ਸਿੰਘ ਨੇ ਦੱਸਿਆ ਕਿ ਇੰਨੇ ਦਿਨੀ ਚਾਰ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਥਾਂ-ਥਾਂ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ, ਪਰ ਮੋਗਾ ਦੇ ਇੰਪਰੂਵਮੈਂਟ ਟਰਸਟ ਵਿੱਚ ਮੇਲਾ ਲਗਾਇਆ ਗਿਆ ਹੈ। ਨਿਹੰਗ ਸਿੰਘ ਨੇ ਕਿਹਾ ਕਿ ਜਿਸ ਦੇ ਵਿੱਚ ਅਸ਼ਲੀਲ ਗੀਤ ਚੱਲ ਰਹੇ ਨੇ ਅਤੇ ਮੇਲੇ ਵਿੱਚ ਰੌਲਾ ਪਾਇਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਮੇਲਾ ਬੰਦ ਹੋਣ ਤੱਕ ਮੈਂ ਇਸੇ ਟਾਵਰ ਤੇ ਬੈਠਾ ਰਹਾਂਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਸਿੰਘ ਚੜ੍ਹ ਗਿਆ ਆਪਣਾ ਟਾਵਰ ਤੇ ਆ ਰੋਸ ਕੱਟ ਕੇ ਇਹਨਾਂ ਨੇ ਆਪਣਾ ਜਿਹੜਾ ਮੇਲਾ ਲਾਇਆ ਇੱਥੇ, ਪ੍ਰਸ਼ਾਸਨ ਨੇ ਇਜਾਜ਼ਤ ਦਿੱਤੀ ਹੈ, ਉੱਥੇ ਡੀਜੇ ਲੱਗੀ ਜਾਂਦੇ, ਇੱਕ ਪਾਸੇ ਸ਼ਹੀਦੀ ਦਿਹਾੜੇ ਚੱਲਦੇ ਆ, ਇੱਕ ਪਾਸੇ ਸ਼ਹੀਦੀ ਦਿਹਾੜੇ ਚੱਲਦੇ ਆ। ਵੇਖੋ ਜੀ, ਟਾਵਰ ਦੇ ਉੱਤੇ ਚੜ੍ਹੇ ਆ ਤਾਂ ਜਾਣ ਦਾ ਕੋਈ ਰਸਤਾ ਹੈ ਨਹੀਂ, ਵਿਚਾਲੇ ਬੈਠੇ ਆ। ਹੁਣ ਜਿੰਨੇ ਕੁ ਕੋਈ ਬੰਦ ਨਹੀਂ ਕਰਦਾ ਇਹ ਜਿਹੜਾ ਮੇਲਾ ਲਾਇਆ ਇੱਥੇ ਸਰਕਾਰ ਨੇ, ਓਨੇ ਕੁ ਥੱਲੇ ਨਹੀਂ ਉਤਰਨਾਗਾ। ਮਹਾਰਾਜ ਕਿਰਪਾ ਕਰੇ, ਬਸ ਡੋਲਣ ਨਾ ਦੇਵੇ ਮਹਾਰਾਜ ਸਿਦਕ ਤੋਂ। ਤੇ ਇਹਨਾਂ ਦਾ ਮੇਲਾ ਬੰਦ ਕਰਾਉਣਾ ਜਿਹੜਾ ਉੱਥੇ ਲਾਇਆ ਜੀ ਇਹਨਾਂ ਨੇ। ਇਹ ਮੇਲਾ ਜਿੰਨੇ ਕੁ ਚੱਲੂਗਾ ਉਨੇ ਕੁ ਸਾਡੇ ਦਿਲ ਬਹੁਤ ਦੁਖੀ ਜਾਂਦੇ ਆ। ਇੱਕ ਪਾਸੇ ਡੀਜੇ ਲਾਈ ਬੈਠੇ, ਇੱਕ ਪਾਸੇ ਤਰ੍ਹਾਂ ਤਰ੍ਹਾਂ ਦੇ ਗਾਣੇ ਲਾ ਕੇ ਗੰਦੇ ਉੱਥੇ ਨਾਲ ਉੱਥੇ ਆਪਣਾ ਪ੍ਰਸ਼ਾਸਨ ਨੇ ਇਹਨਾਂ ਨੂੰ ਦਿੱਤੀ ਆਪਣੀ ਇਜਾਜ਼ਤ। ਉਹ ਫਿਰ ਅਸੀਂ ਹੁਣ ਜਾਂ ਤਾਂ ਸ਼ਹੀਦੀ ਪਾਵਾਂਗੇ ਤੇ ਜਾਂ ਫਿਰ ਇਹ ਮੇਲਾ ਬੰਦ ਕਰਨਗੇ। ਇੰਨੀ ਕਾ ਮੇਰਾ ਭਰਾ ਹੁਣ ਵੀਡੀਓ ਸ਼ੇਅਰ ਕਰ ਦਿਓ, ਇਹ ਨਾ ਹੋਵੇ ਤੁਸੀਂ ਵੀਡੀਓ ਸ਼ੇਅਰ ਨਾ ਕਰੇ, ਲੋਕਾਂ ਤੱਕ ਗੱਲ ਨਾ ਪਹੁੰਚੇ, ਸਰਕਾਰ ਤੱਕ ਗੱਲ ਨਾ ਪਹੁੰਚੇ। ਜੇ ਤਾਂ ਮੇਲਾ ਬੰਦ ਕਰ ਦੇਣਗੇ ਫਿਰ ਤਾਂ ਥੱਲੇ ਆ ਜਾਂਗੇ, ਨਹੀਂ ਤਾਂ ਫਿਰ ਉੱਤੇ ਹੀ ਰੱਖਾਂਗੇ ਜਿੰਨੇ ਚਿਰ ਮਹਾਰਾਜ ਰੱਖੂਗਾ। ਇਹ ਮੇਲਾ ਇਹ ਬੰਦ ਕਰਨਾ ਪੈਣਾ ਜਿਹੜਾ ਸਾਡੇ ਇਹ ਸੀਨੇ ਦੇ ਉੱਤੇ ਤੁਸੀਂ ਪੇਪਰ ਲਾਇਆ ਨਾ, ਇਹ ਅਸੀਂ ਲੱਗਣ ਨਹੀਂ ਦੇਣਾਗਾ। ਇਹ ਹਜੇ ਖਾਲਸੇ ਗੁਰੂ ਕੇ ਜਿਉਂਦੇ ਆ, ਕੋਈ ਮਾੜੀ ਮੋਟੀ ਗੱਲ ਨਹੀਂ। ਆ ਸਿੰਘ ਟਾਵਰ ਤੇ ਚੜ੍ਹ ਗਿਆ ਮੇਰਾ ਭਰਾ, ਇਹ ਸ਼ੇਅਰ ਕਰ ਦਿਓ ਹਨਾ, ਤੁਹਾਨੂੰ ਹੋਰ ਕੁਛ ਨਹੀਂ ਕਹਿੰਦਾ, ਲਾਈਕ ਕਮੈਂਟ ਕਰਨ ਨੂੰ ਸ਼ੇਅਰ ਕਰ ਦਿਓ ਮੇਰਾ ਭਰਾ। ਤੇ ਜਿੰਨੇ ਚਿਰ ਇਹ ਸਰਕਾਰ ਇਹ ਬੰਦ ਨਹੀਂ ਕਰਾਉਂਦੀ ਗੀ, ਆਹ ਜਿਹੜਾ ਮੇਲਾ ਲਾਇਆ ਇਹਨਾਂ ਨੇ, ਓਨੇ ਚਿਰ ਥੱਲੇ ਨਹੀਂ ਆਉਂਦਾ। ਹੁਣ ਥੱਲੇ ਤਾਂ ਮੇਰੀ ਬਸ ਜਾਂ ਤਾਂ ਮੇਰੀ ਇਹ ਮਿੱਟੀ ਚੁੱਕ ਕੇ ਲੈ ਜਾਣਗੇ, ਤੇ ਜਿੰਨੇ ਚਿਰ ਬੰਦ ਨਹੀਂ ਹੁੰਦਾ ਗਾ, ਇਹ ਨਹੀਂ ਵੀ ਮੈਨੂੰ ਥੱਲੇ ਊਂ ਲਾ ਲੈਣਗੇ ਇਹ।
ਇਸ ਮੌਕੇ ਨਾਇਬ ਤਹਿਸੀਲਦਾਰ ਸਤਨਾਮ ਸਿੰਘ ਨੇ ਦੱਸਿਆ ਕਿ ਸਾਨੂੰ ਸੂਚਨਾ ਮਿਲੀ ਸੀ ਕਿ ਇੱਕ ਨਿਹੰਗ ਕਰਮਜੀਤ ਸਿੰਘ ਟਾਵਰ ਤੇ ਚੜ੍ਹ ਕੇ ਮੇਲਾ ਬੰਦ ਕਰਵਾਉਣ ਦੀ ਮੰਗ ਕਰ ਰਿਹਾ ਹੈ। ਅਸੀਂ ਸਾਰੀ ਜਾਣਕਾਰੀ ਉੱਚ ਅਧਿਕਾਰੀਆਂ ਨੂੰ ਦੇ ਦਿੱਤੀ ਹੈ ਅਤੇ ਅਸੀਂ ਨਿਹੰਗ ਕਰਮਜੀਤ ਸਿੰਘ ਨਾਲ ਗੱਲ ਕਰ ਰਹੇ ਹਾਂ। ਮੇਲੇ ਵਿੱਚ ਲਗਾਏ ਗਏ ਸਪੀਕਰਾਂ ਨੂੰ ਪ੍ਰਸ਼ਾਸਨ ਵੱਲੋਂ ਬੰਦ ਕਰ ਦਿੱਤਾ ਗਿਆ ਹੈ। ਅਗਲੇਰੀ ਗੱਲਬਾਤ ਕਰਕੇ ਉਸ ਨੂੰ ਹੇਠਾਂ ਲਿਆਉਣ ਦੇ ਯਤਨ ਕੀਤੇ ਜਾ ਰਹੇ ਨੇ।
ਸਰ, ਇਹ ਇੱਕ ਸਵੇਰੇ ਅੱਜ ਅਰਲੀ ਮਾਰਨਿੰਗ 9:30 ਵਜੇ BSNL tower Moga ਵਿੱਚ ਦੁਸਹਿਰਾ, ਪੁਰਾਣੇ ਦੁਸਹਿਰਾ ਗਰਾਊਂਡ ਤੇ ਕਰਮਜੀਤ ਸਿੰਘ ਸਨ of Lal Singh ਵਾਸੀ ਲੰਡੇ ਕੇ ਜਥੇਦਾਰ ਹੈ, ਇਹ ਚੜ੍ਹ ਗਿਆ, ਉੱਪਰ ਚੜ੍ਹ ਗਿਆ ਹੈ। ਇਹ ਕਹਿੰਦਾ ਵੀ ਇੰਪਰੂਵਮੈਂਟ ਟਰਸਟ ਦਾ ਜਿਹੜਾ ਮੇਲਾ ਚੱਲ ਰਿਹਾ, ਉਹਨੂੰ ਬੰਦ ਕਰਾਓ। ਉਹ ਇੰਪਰੂਵਮੈਂਟ ਟਰਸਟ 'ਚ ਜਿਹੜਾ ਮੇਲਾ ਚੱਲ ਰਿਹਾ, ਉਹਦੇ 'ਚ ਡੀਜੇ ਜਾਂ ਗੰਦੇ ਗਾਣੇ ਜਾਂ ਕੋਈ ਹੋਰ ਉੱਦਾਂ ਦੀਆਂ ਮੂਵਮੈਂਟ ਚੱਲ ਰਹੀ ਆ। ਉਹ ਕਹਿੰਦੇ ਜੋ ਵੀ ਸ਼ਹੀਦੀ ਦਿਹਾੜੇ ਚੱਲ ਰਹੇ ਆ, ਸੋਗ ਸਮਾਚਾਰ ਚੱਲ ਰਿਹਾ, ਸੋਗ ਲਹਿਰ ਚੱਲ ਰਹੀ ਆ, ਚਾਰ ਸਾਹਿਬਜ਼ਾਦੇ ਬਾਬਾ ਜੀ ਦੇ ਸ਼ਹੀਦ ਹੋਏ ਸੀਗੇ, ਕਿਉਂਕਿ 28 ਤਰੀਕ ਤੱਕ ਇਹ ਪ੍ਰੋਗਰਾਮ ਚੱਲ ਰਿਹਾ ਹੈ ਅਤੇ ਉਸ ਨੂੰ ਜੋ ਵੀ ਜਸ਼ਨ ਮਨਾ ਰਹੇ ਆ ਉਹਨੂੰ ਬੰਦ ਕਰਾਓ। ਮੇਰੀ ਮੰਗ ਇੱਕੋ ਹੀ ਆ, ਕਹਿੰਦੇ ਵੀ ਜੋ ਵੀ ਇੰਪਰੂਵਮੈਂਟ ਟਰਸਟ 'ਚ ਹੈ ਮੇਲਾ ਚੱਲ ਰਿਹਾ ਉਹਨੂੰ ਬੰਦ ਕਰਾਓ, ਫਿਰ ਉਸ ਤੋਂ ਬਾਅਦ ਮੈਂ ਨੀਚੇ ਆਊਂਗਾ। ਪਰ ਅਸੀਂ ਡੀ ਸਾਹਿਬ ਦੀ, ਮਾਨਯੋਗ ਐਸਸੀ ਸਾਹਿਬ ਦੀ ਬਦੌਲਤ ਮੈਂ ਇੱਥੇ ਉਹਨਾਂ ਨੂੰ ਸਮਝਾਉਣ ਆਏ ਹਾਂ। ਅਸੀਂ ਪ੍ਰਸ਼ਾਸਨ ਸਾਰਾ ਕੋਸ਼ਿਸ਼ ਕਰ ਰਿਹਾ ਵੀ ਇਹਨਾਂ ਨੂੰ ਸਮਝਾ ਕੇ ਬੁਝਾ ਕੇ ਅਸੀਂ ਇਹਨਾਂ ਨੂੰ ਨੀਚੇ ਲੈ ਕੇ ਆਈਏ ਅਤੇ ਅਸੀਂ ਜੋ ਵੀ ਉੱਥੇ ਪ੍ਰੋਗਰਾਮ ਚੱਲ ਰਿਹਾ ਉਹਨੂੰ ਆਪਾਂ ਉੱਥੇ ਜਿਹੜਾ ਬੰਦ ਕਰਾਤਾ। ਮਾਨਯੋਗ ਐਸਸੀ ਸਾਹਿਬ ਜੀ ਨਾਲ ਗੱਲਬਾਤ ਚੱਲ ਰਹੀ ਆ, ਉਹ ਕਹਿੰਦੇ ਸਪੀਕਰ ਬੰਦ ਕਰਾਤੇ ਅਸੀਂ ਅਤੇ ਉਸ ਤੋਂ ਬਾਅਦ ਅਸੀਂ ਕੀਰਤਨ ਜਾਂ ਉੱਥੇ ਕੋਈ ਸਮਾਗਮ ਮਤਲਬ ਸੱਭਿਆਚਾਰ ਨੂੰ ਬੰਦ ਕਰਾ ਕੇ ਗੁਰਬਾਣੀ ਦਾ ਪ੍ਰੋਗਰਾਮ ਉੱਥੇ ਅਸੀਂ ਸਾਰਾ ਚਲਾ ਰਹੇ ਹਾਂ। ਉਸ ਤੋਂ ਬਾਅਦ ਇਹ ਜਾਣੀ ਕਿ ਉਹ ਪ੍ਰੋਗਰਾਮ ਨੂੰ ਅਸੀਂ ਬੰਦ ਕਰਾ ਰਹੇ ਹਾਂ। ਮਾਨਯੋਗ ਐਸਸੀ ਸਾਹਿਬ ਨੇ ਇਹ ਹੁਕਮ ਦਿੱਤਾ। ਟਾਵਰ ਉੱਪਰ ਇੱਕ ਜਾਣਾ ਚੜ੍ਹਿਆ ਹੋਇਆ ਜੀ, ਇੱਕ ਉਹਦਾ ਸਾਥੀ ਕੋਈ ਨਾਲ ਆਇਆ, ਉਹਨੂੰ ਸਮਝਾ ਕੇ ਬੁਝਾ ਕੇ ਉਹਨੂੰ ਨੀਚੇ ਲਿਆ ਰਹੇ ਹਾਂ ਅਸੀਂ ਅਤੇ ਉਹਨੂੰ ਅਸੀਂ ਵਿਸ਼ਵਾਸ ਦਵਾ ਰਹੇ ਹਾਂ ਵੀ ਇਹ ਅਸੀਂ ਪ੍ਰੋਗਰਾਮ ਜੋ ਵੀ ਆ ਇਹਨੂੰ ਬੰਦ ਕਰਾ ਰਹੇ ਹਾਂ ਅਸੀਂ ਜਲਦੀ ਤੋਂ ਜਲਦੀ। ਮਾਨਯੋਗ ਐਸਡੀਐਮ ਸਾਹਿਬ ਹੁਕਮ ਦੇ ਰਹੇ ਆ, ਸਪੀਕਰ ਵੀ ਬੰਦ ਕਰਾ ਰਹੇ ਆ ਅਤੇ ਉਹਨਾਂ ਨੂੰ ਜੋ ਵੀ ਡੀਜੇ ਚੱਲ ਰਿਹਾ ਉਹ ਵੀ ਬੰਦ ਕਰਾ ਰਹੇ ਆ।